ਸਵਾਗਤ ਹੈ ਤੁਹਾਡਾ Dainik Savera ਟੀਵੀ ਦੇ ਖਾਸ ਰੈੱਡ ਫੋਰਟ ਸਟੂਡੀਓ ਦੇ ਵਿੱਚ। ਲਾਲ ਕਿਲਾ ਉਹ ਥਾਂ ਹੁੰਦੀ ਹੈ ਜਿੱਥੋਂ ਪਤਾ ਲੱਗਦਾ ਹੈ ਕਿ ਦੇਸ਼ ਹੁਣ ਕਿਹਦੇ ਹੱਥ ਦੇ ਵਿੱਚ ਹੈ, ਔਰ ਇਸੇ ਤਰ੍ਹਾਂ ਹੁਣ ਇੱਕ ਜੂਨ ਨੂੰ ਵੀ ਪੰਜਾਬ ਦੇ ਲੋਕਾਂ ਨੇ ਆਪਣੇ ਐਮਪੀ ਬਣਾਉਣੇ ਨੇ ਔਰ ਉਸ ਤੋਂ ਬਾਅਦ ਸਰਕਾਰ ਬਣਨੀ ਹੈ। ਦਿਨ ਬੜੇ ਥੋੜੇ ਰਹਿ ਗਏ ਨੇ। ਲਾਲ ਕਿਲੇ ਦੇ ਸਾਹਮਣੇ ਅੱਜ ਆਪਾਂ ਉਸ ਨੇਤਾ ਨੂੰ ਲੈ ਕੇ ਆਏ ਹਾਂ ਜੋ ਪੰਜਾਬ ਦੀ politics ਨੂੰ ਚੰਗੀ ਤਰੀਕੇ ਨਾਲ ਜਾਣਦੇ ਨੇ ਔਰ ਉਸ ਤੋਂ ਵੀ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਚਾਣਕਿਆ, ਸ਼੍ਰੋਮਣੀ ਅਕਾਲੀ ਦਲ ਦੇ ਰਣਨੀਤੀਕਾਰ ਮੰਨੇ ਜਾਂਦੇ ਨੇ। ਸਾਬਕਾ ਪ੍ਰਧਾਨ ਮੰਤਰੀ ਗੁਜਰਾਲ ਸਾਹਿਬ ਦੇ ਬੇਟੇ Naresh Gujral ਜੀ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ ਤੁਹਾਡਾ ਗੁਜਰਾਲ ਸਾਹਿਬ। ਜਿਵੇਂ ਮੈਂ ਜ਼ਿਕਰ ਕੀਤਾ ਕਿ ਪੰਜਾਬ ਦੀ politics ਬਾਰੇ ਵੀ ਤੁਸੀਂ ਭਲੀ ਭਾਂਤੀ ਹਰ ਚੀਜ਼ ਨੂੰ ਜਾਣਦੇ ਹੋ। ਸ਼੍ਰੋਮਣੀ ਅਕਾਲੀ ਦਲ ਤੋਂ ਸ਼ੁਰੂ ਕਰਦੇ ਹਾਂ। ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਇਹ ਪਹਿਲਾ ਚੋਣ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ। ਕਿਵੇਂ ਦੇਖ ਰਹੇ ਹੋ ਆਪਣੀ ਸਥਿਤੀ ਨੂੰ ਇਸ ਵੇਲੇ? ਸ਼੍ਰੋਮਣੀ ਅਕਾਲੀ ਦਲ ਕਿੱਥੇ ਹੈਗੀ ਹੈ?
ਦੇਖੋ, ਤੁਸੀਂ ਬਿਲਕੁਲ ਠੀਕ ਕਿਹਾ ਕਿ ਬਾਦਲ ਸਾਹਿਬ ਦੇ ਬਾਅਦ ਇਹ ਪਹਿਲਾ ਪਹਿਲੀ ਚੋਣ ਹੈ ਜਿਹੜੀ ਅਸੀਂ ਲੜਨ ਜਾ ਰਹੇ ਹਾਂ ਸੁਖਬੀਰ ਬਾਦਲ ਦੀ ਲੀਡਰਸ਼ਿਪ ਦੇ ਥੱਲੇ। ਬਾਦਲ ਪਰਿਵਾਰ ਦੀ ਜਿਹੜੀ ਜਿਹੜਾ ਵਿਰਸਾ ਹੈ, ਜਿਹੜਾ ਵੱਡੇ ਬਾਦਲ ਸਾਹਿਬ ਨੇ ਦਿੱਤਾ, ਉਹ ਕੀ ਸੀ? ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਭਾਈਚਾਰਾ, ਹਿੰਦੂ ਸਿੱਖ ਤੁਸੀਂ ਫਰਟਰਨਿਟੀ ਜਿਹਨੂੰ ਕਹਿੰਦੇ ਇੰਗਲਿਸ਼ ਵਿੱਚ, ਜਿਹੜੀ ਵਾਜਪਾਈ ਜੀ ਤੇ ਬਾਦਲ ਸਾਹਿਬ ਨੇ ਬਣਾਈ ਸੀ। ਤੁਹਾਨੂੰ ਯਾਦ ਹੋਏਗਾ, ਅੱਸੀ ਤੇ ਨੱਬੇ ਦੇ ਦੌਰ ਦੇ ਬਾਅਦ ਇੱਕ ਦਰਾਰ ਪੈ ਗਈ ਸੀ ਪੰਜਾਬ ਵਿੱਚ ਵੀ ਹਿੰਦੂ ਤੇ ਸਿੱਖਾਂ ਵਿੱਚ। ਜਿਹੜਾ ਪੁਰਾਣਾ ਰਿਸ਼ਤਾ ਸੀ ਉਹ ਨਹੀਂ ਰਿਹਾ ਸੀ। ਇਹਨਾਂ ਦੋਨਾਂ ਨੇ ਉਸ ਵੇਲੇ ਸੋਚਿਆ ਕਿ ਪੰਜਾਬ ਦੇ ਫਿਊਚਰ ਲਈ, ਹਾਲਾਂਕਿ ਸਾਡੀ ਆਈਡੀਓਲੋਜੀ ਡਿਫਰੈਂਟ ਸੀ, ਲੇਕਿਨ ਪੰਜਾਬ ਤਰੱਕੀ ਤਾਂਹੀਓ ਕਰ ਸਕਦਾ ਹੈ ਜੇ ਪੰਜਾਬ ਵਿੱਚ ਅਮਨ ਤੇ ਸ਼ਾਂਤੀ ਰਵੇ। ਅਮਨ ਤੇ ਸ਼ਾਂਤੀ ਪੰਜਾਬ ਵਿੱਚ ਤਾਂਹੀਓ ਰਹਿ ਸਕਦੀ ਹੈ ਜੇ ਹਿੰਦੂ ਸਿੱਖ ਵਿੱਚ ਕੋਈ ਦਰਾਰ ਨਾ ਹੋਵੇ, ਉਹ ਪੁਰਾਣਾ ਪਿਆਰ ਜਿਹੜਾ ਸੀ ਉਹ ਰਵੇ ਤੇ ਉਹ ਕਾਇਮ ਰਹੇ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਥੱਲੇ ਇੱਕ ਮੋਡਰੇਟ ਫੋਰਸ ਹੈ ਪੰਜਾਬ ਵਿੱਚ। ਉਹ ਹਮੇਸ਼ਾ ਉਸ ਗੱਲ ਲਈ ਅਸੀਂ ਲੜਾਂਗੇ, ਅਸੀਂ ਕਾਇਮ ਰੱਖਿਆ ਉਸ ਟ੍ਰੈਡੀਸ਼ਨ ਨੂੰ, ਉਹਦੇ ਲਈ ਜੋ ਵੀ ਸਾਨੂੰ ਤਿਆਗ ਦੇਣਾ ਪਏ ਅਸੀਂ ਕਰਾਂਗੇ।
ਪਰ ਇਸ ਚੋਣਾਂ ਦੇ ਵਿੱਚ ਕਿਉਂਕਿ ਜੇ ਤੁਸੀਂ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਜਾ ਰਹੇ ਹੋ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਜਾ ਰਹੇ ਹੋ, bjp ਤੋਂ ਵੀ ਬਿਨਾਂ ਜਾ ਰਹੇ ਹੋ, ਬਹੁਤ ਲੰਬਾ ਸਮੇਂ ਤੋਂ ਬਾਅਦ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਿਦਆਊਟ ਅਲਾਇੰਸ ਇੱਕ ਨੈਸ਼ਨਲ ਇਲੈਕਸ਼ਨ ਲੜ ਰਹੀ ਹੈ ਇਸ ਵੇਲੇ, ਉੱਥੇ ਆਪਣੀ ਸਥਿਤੀ ਨੂੰ ਕਿੱਥੇ ਦੇਖ ਰਹੇ ਹੋ ਤੁਸੀਂ? ਕਿਉਂਕਿ ਸੁਸਤ ਜਿਹਾ ਨਜ਼ਰ ਆ ਰਿਹਾ ਸ਼੍ਰੋਮਣੀ ਅਕਾਲੀ ਦਲ, ਇਹ ਨਜ਼ਰ ਹੀ ਆ ਰਿਹਾ ਜਾਂ ਅੰਡਰ ਕਰੰਟ ਹੈਗਾ ਜਾਂ ਰਿਵਾਈਵਲ ਹੋ ਚੁੱਕਿਆ ਹੈ ਸ਼੍ਰੋਮਣੀ ਅਕਾਲੀ ਦਲ ਦਾ?
ਦੇਖੋ, ਤੁਸੀਂ ਗੱਲ ਕੀਤੀ bjp ਦੇ ਬਿਨਾਂ ਜਾ ਰਹੇ ਹਾਂ, ਤੁਹਾਡਾ ਹੀ ਗਰੁੱਪ ਬਹੁਤ ਸਪੈਕੂਲੇਸ਼ਨ ਕਰਦਾ ਸੀ ਸੱਤ ਛੇ, ਅੱਠ ਪੰਜ, ਨੌ ਚਾਰ। ਮੈਂ ਉਸ ਵੇਲੇ ਤੁਹਾਨੂੰ ਇਹੋ ਗੱਲ ਕਹਿੰਦਾ ਸੀ ਕਿ ਇਹ ਨੰਬਰਾਂ ਦੀ ਗੱਲ ਨਹੀਂ, ਇਹ ਸਿਧਾਂਤਿਕ ਗੱਲ ਹੈ। ਅਕਾਲੀ ਦਲ ਬੁਨਿਆਦੀ ਤੌਰ ਤੇ ਕਿਸਾਨਾਂ ਦੀ ਪਾਰਟੀ ਹੈ। ਜਿਸ ਵੇਲੇ bjp ਦੀ delhi ਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ, ਉਸ ਵੇਲੇ ਅਸੀਂ ਸਰਕਾਰ ਛੱਡੀ, ਉਹ ਸਿਧਾਂਤਿਕ ਸੀ। ਹੁਣ ਜਿਸ ਵੇਲੇ ਇਹ ਕਿਹਾ ਗਿਆ ਕਿ ਜੀ ਫੇਰ ਇਕੱਠੇ ਹੋ ਜਾਣਗੇ, ਸਾਡੀ ਤਿੰਨ ਕੰਡੀਸ਼ਨ ਸੀਗੀਆਂ। ਸਭ ਤੋਂ ਅਵਲ ਕੰਡੀਸ਼ਨ ਸੀ ਜੋ ਕਿਸਾਨਾਂ ਦੀ ਡਿਮਾਂਡ ਹੈ, ਖਾਸ ਕਰ ਐਮਐਸਪੀ ਜਿਹੜੀ ਸਰਕਾਰ ਨੇ ਇੱਕ ਕਮਿਟਮੈਂਟ ਕੀਤੀ ਸੀ, ਉਹਨੂੰ ਪੂਰਾ ਕਰੋ। ਦੂਜਾ, ਇੱਕ ਮਾਈਨੋਰਿਟੀ ਦੇ ਰਿਲੀਜੀਅਸ ਜਿਹੜੇ ਅਫੇਅਰਸ ਨੇ, ਉਹਨਾਂ ਵਿੱਚ ਦਖਲ ਅੰਦਾਜ਼ੀ ਬੰਦ ਕਰੋ। ਉਹ ਭਾਵੇਂ delhi ਦੇ ਗੁਰਦੁਆਰੇ ਲੈ ਲਓ, ਹਜ਼ੂਰ ਸਾਹਿਬ ਲੈ ਲਓ, ਪਟਨਾ ਸਾਹਿਬ ਲੈ ਲਓ, ਜਾਂ ਜਿਸ ਤਰ੍ਹਾਂ ਐਸਜੀਪੀਸੀ ਨੂੰ ਤੋੜਿਆ ਗਿਆ ਗੈਰ ਕਾਨੂੰਨੀ ਤਰੀਕੇ ਨਾਲ ਹਰਿਆਣਾ ਵਿੱਚ। ਸਾਡੀ ਇੱਕ ਇਹ ਕੰਡੀਸ਼ਨ ਸੀ ਕਿ ਤੁਸੀਂ ਕਿਸੇ ਵੀ ਰਿਲੀਜੀਅਸ ਮਾਈਨੋਰਿਟੀ ਨੂੰ ਪਰੇਸ਼ਾਨ ਨਹੀਂ ਕਰੋਗੇ। ਤੁਹਾਨੂੰ ਯਾਦ ਹੋਏਗਾ, ਸੀਏਏ ਵੇਲੇ ਵੀ ਸੁਖਬੀਰ ਬਾਦਲ ਨੇ ਪਾਰਲੀਮੈਂਟ ਵਿੱਚ ਕਿਹਾ ਸੀ ਕਿ ਮੁਸਲਮਾਨਾਂ ਨਾਲ ਜ਼ਿਆਦਤੀ ਹੋ ਰਹੀ ਹੈ। ਇਸੇ ਤਰ੍ਹਾਂ ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਕ੍ਰਿਸਚੀਅਨ ਹੋਵੇ, ਅਸੀਂ ਗੁਰੂਆਂ ਦੀ ਆਈਡੀਓਲੋਜੀ ਵਿੱਚ ਬਿਲੀਵ ਕਰਨੇ ਆ। ਉਹਦਾ ਨਿਚੋੜ ਕੀ ਹੈ? ਟੋਲਰੈਂਸ। ਹਰ ਧਰਮ ਦੀ ਤੁਸੀਂ ਇੱਜ਼ਤ ਕਰੋ। ਦੇਸ਼ ਵੀ ਅੱਗੇ ਤਾਈਓ ਵੱਧ ਸਕਦਾ ਹੈ, punjab ਵਿੱਚ ਵੀ ਤਾਈਓ ਤਰੱਕੀ ਹੋ ਸਕਦੀ ਹੈ, ਜੇ ਬੇਸਿਕ ਜਿਹੜੀ ਗੁਰੂਆਂ ਦਾ ਮੈਸੇਜ ਹੈ, ਅਸੀਂ ਜੇ ਉਹਨੂੰ ਫੋਲੋ ਕਰੀਏ, ਜਿਹੜਾ ਟ੍ਰੈਡੀਸ਼ਨਲੀ punjab ਵਿੱਚ ਹਮੇਸ਼ਾ ਹੋਇਆ ਹੈ। ਸੋ ਤੁਸੀਂ ਕਿਹਾ ਕਿ ਕਿਸ ਤਰ੍ਹਾਂ ਅਸੀਂ ਅੱਗੇ ਜਾ ਰਹੇ ਹਾਂ ਬਾਦਲ ਸਾਹਿਬ ਦੇ ਬਿਨਾਂ, ਅਸੀਂ ਉਹਨਾਂ ਨੇ ਜਿਹੜੇ ਸਿਧਾਂਤਿਕ ਉਹਨਾਂ ਦੀ ਰਾਜਨੀਤੀ ਸੀ, ਅਸੀਂ ਉਹਨੂੰ ਫੋਲੋ ਕਰ ਰਹੇ ਹਾਂ। ਕੁਝ ਵੀ ਹੋ ਜਾਵੇ, ਇਹ ਮੋਡਰੇਟ ਫੋਰਸ ਅਕਾਲੀ ਦਲ ਜਿਹੜੀ ਹੈ, ਜਿਹੜੀ ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਭਾਈਚਾਰਾ ਇਹਨੂੰ ਕਾਇਮ ਤੇ punjab ਵਿੱਚ ਅਮਨ ਸ਼ਾਂਤੀ ਨੂੰ ਜਿਹੜਾ ਕਾਇਮ ਰੱਖਣਾ ਚਾਹੁੰਦੀ ਹੈ, ਅਸੀਂ ਉਸ ਸਿਧਾਂਤ ਤੇ ਇਲੈਕਸ਼ਨ ਲੜ ਰਹੇ ਹਾਂ।
ਮੈਂ ਥੋੜਾ ਜਿਹਾ ਹੋਰ, ਕਿਉਂਕਿ ਦਰਸ਼ਕ ਵੀ ਜਾਣਨਾ ਚਾਹੁੰਦੇ ਨੇ ਕਿ ਹੋਇਆ ਕੀ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਦਾਅਵਾ ਤੇ ਸਭ ਕੁਝ ਹਰ ਕੋਈ ਕਹਿ ਰਿਹਾ ਸੀਗਾ, ਸਿਰਫ ਮੀਡੀਆ ਵਾਲੇ ਨਹੀਂ, ਖੁਦ ਅਮਿਤ ਸ਼ਾਹ ਨੇ ਦੋ ਵਾਰੀ ਆਪਣੇ ਇੰਟਰਵਿਊਜ਼ ਦੇ ਵਿੱਚ ਇਹ ਕਿਹਾ ਕਿ ਸਾਡੀ ਨੈਗੋਸ਼ੀਏਸ਼ਨਸ ਚੱਲ ਰਹੀਆਂ ਨੇ, ਗੱਲਬਾਤ ਜਲਦੀ ਪੂਰੀ ਹੋ ਜਾਏਗੀ। ਹੁਣ ਜਦੋਂ ਅਮਿਤ ਸ਼ਾਹ ਕਹਿ ਰਹੇ ਨੇ ਤਾਂ ਉਦੋਂ ਤਾਂ ਆਪਾਂ ਸਾਰੇ ਮੰਨ ਰਹੇ ਸੀਗੇ ਕਿ ਵਾਕਈ ਅਕਾਲੀ ਦਲ bjp ਇਕੱਠੇ ਹੋ ਰਹੇ ਨੇ। ਜਿਹੜੀਆਂ ਤਿੰਨ ਸ਼ਰਤਾਂ ਤੁਸੀਂ ਦੱਸ ਰਹੇ ਹੋ, ਕੌਣ ਨੈਗੋਸ਼ੀਏਸ਼ਨਸ ਕਰ ਰਿਹਾ ਸੀਗਾ? ਕਿਉਂਕਿ ਤੁਸੀਂ ਅਕਾਲੀ ਦਲ ਦੇ ਲਈ ਪਰਦੇ ਦੇ ਪਿੱਛੇ ਰਹਿ ਕੇ ਰਣਨੀਤੀਆਂ ਬਣਾਉਂਦੇ ਸੀਗੇ, ਕੌਣ ਗੱਲਬਾਤ ਕਰ ਰਿਹਾ ਸੀਗਾ? ਕਦੋਂ ਇਹ ਗੱਲਬਾਤ ਇੱਕਦਮ ਹੀ ਬਿਲਕੁਲ ਬੰਦ ਹੋ ਗਈ?
ਉਹ ਹੁਣ ਇੰਪੋਰਟੈਂਟ ਨਹੀਂ ਕਿ ਕੌਣ ਪਲੇਅਰ ਕਰ ਰਿਹਾ ਸੀ, ਕੌਣ ਨਹੀਂ ਕਰ ਰਿਹਾ ਸੀ, ਉਹ ਗੱਲ ਮੁੱਕ ਗਈ। ਲੇਕਿਨ ਸਿਧਾਂਤਿਕ ਸੀ ਗੱਲ, ਕਿੱਥੇ ਆ ਕੇ ਮੁੱਕੀ? ਨੰਬਰਾਂ ਤੇ ਨਹੀਂ ਮੁੱਕੀ, ਗੱਲ ਆ ਕੇ ਮੁੱਕ ਰਹੀ ਸਿਧਾਂਤਾਂ ਤੇ। ਅਸੀਂ ਕਿਹਾ ਅਸੀਂ ਸਿਧਾਂਤਿਕ ਰਾਜਨੀਤੀ ਕਰ ਰਹੇ ਹਾਂ। ਜੇ ਤੁਸੀਂ ਕਿਸਾਨਾਂ ਨਾਲ ਜੇ ਨਿਆਂ ਤੁਸੀਂ ਜੇ ਨਹੀਂ ਉਹਨਾਂ ਨੂੰ ਦੇ ਦੇਵੋਗੇ ਤੇ ਅਕਾਲੀ ਦਲ ਤੁਹਾਡੇ ਨਾਲ ਨਹੀਂ।
ਮੈਂ ਸਮਝ ਗਿਆ ਸਰ। ਮੇਰਾ ਮੇਰਾ ਸਵਾਲ ਪੁੱਛਣ ਦਾ ਮਤਲਬ ਇਹੀ ਸੀਗਾ ਕਿ ਜਦੋਂ ਜੇ ਤਾਂ ਨੈਗੋਸ਼ੀਏਸ਼ਨਸ ਇੱਕ ਟੇਬਲ ਤੇ ਚੱਲ ਰਹੇ ਹੋਣ, ਜਿਹਦਾ ਨੌ ਮਾਸ ਦਾ ਰਿਸ਼ਤਾ ਹੋਵੇ, ਜਦੋਂ ਟੇਬਲ ਤੇ ਨੈਗੋਸ਼ੀਏਸ਼ਨ ਚੱਲ ਰਹੇ, ਦੂਜੇ ਪਾਸੇ ਜਿਵੇਂ ਹੀ ਨੈਗੋਸ਼ੀਏਸ਼ਨਸ ਟੁੱਟਦੀਆਂ ਨੇ, bjp ਨੇ ਵੀ ਇੱਕਦਮ ਐਗਰੈਸਿਵ ਹੋ ਕੇ ਤੁਹਾਡੇ ਵੱਡੇ ਵੱਡੇ ਲੀਡਰ ਫਿਰ ਤੋਂ ਆਪਣੇ ਨਾਲ ਰਲਾਣੇ ਸ਼ੁਰੂ ਕਰ ਦਿੱਤੇ। ਇਹਦਾ ਮਤਲਬ bjp ਤਾਂ ਕਹਿ ਰਹੀ ਕਿ ਆਪਾਂ ਆਪਣੇ ਆਪ ਇਕੱਲੇ ਵਿਸਤਾਰ ਕਰਦੇ ਰਹਿਣਾ, ਜੇ ਦੂਰੀਆਂ ਹੋਰ ਵੱਧ ਜਾਣਗੀਆਂ ਤੇ ਉਹਦਾ ਨੁਕਸਾਨ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਹੋ ਰਿਹਾ।
ਦੇਖੋ, ਜਿਸ ਵੇਲੇ ਵਾਜਪਾਈ ਜੀ, ਅਡਵਾਨੀ ਜੀ ਦੇ ਨਾਲ ਸਾਡਾ ਰਿਸ਼ਤਾ ਜੁੜਿਆ, ਇੱਕ ਗੱਲ ਮੈਂ ਕਹਾਂਗਾ, ਇਤਨੇ ਸਾਲ ਇਤਨੀ ਚੰਗੀ ਅਸੀਂ ਨਿਭਾਈ, ਉਹਨਾਂ ਨੇ ਵੀ ਚੰਗੀ ਨਿਭਾਈ, ਕਿਉਂਕਿ ਅਸੀਂ ਇੱਕ ਦੂਜੇ ਦੀ ਸਪੇਸ ਦੇ ਅੰਦਰ ਘੁਸਣ ਦੀ ਕੋਸ਼ਿਸ਼ ਨਹੀਂ ਕਰਦੇ ਸੀ। ਇੱਕ ਕੋਲੀਸ਼ਨ ਧਰਮਾ ਸੀ, ਉਸ ਧਰਮ ਨੂੰ ਕਦੀ ਉਹਨਾਂ ਨੇ ਵਾਇਓਲੇਟ ਨਹੀਂ ਕੀਤਾ, ਕਦੀ ਨਹੀਂ ਤੋੜਿਆ। ਅੱਜ ਜਿਹੜੀ ਨਵੀਂ ਲੀਡਰਸ਼ਿਪ bjp ਵਿੱਚ ਹੈ, ਉਹ ਹਰ ਕੋਲੀਸ਼ਨ ਪਾਰਟਨਰ ਨੂੰ ਹਰ ਕੋਲੀਸ਼ਨ ਪਾਰਟਨਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਠੀਕ ਹੈ, ਕੰਪਲਸ਼ਨ ਹੁੰਦੀ ਹੈ, ਨਿਤਿਸ਼ ਕੁਮਾਰ ਜੀ ਫਿਰ ਵਾਪਸ ਆ ਗਏ ਨੇ, ਪਰ ਤੁਸੀਂ ਦੇਖਿਆ ਸ਼ਿਵ ਸੇਨਾ ਨਾਲ ਕੀ ਕੀਤਾ ਉਹਨਾਂ ਨੇ, ਚੰਦਰ ਬਾਬੂ ਨਾਇਡੂ ਦੇ ਨਾਲ ਵੀ ਪਹਿਲੇ
ਉਹੀ ਕਹਿ ਰਿਹਾ, ਥੋੜਾ ਜਿਹਾ ਸੌਫਟ ਹੋ ਗਏ, ਟੀਡੀਪੀ ਚੰਦਰਬਾਬੂ ਨਾਇਡੂ ਨੂੰ ਮਿਲਾ ਲਿਆ, ਆਰਜੇਡੀ ਨਾਲ ਮਿਲਾ ਲਿਆ, ਚਿਰਾਗ ਪਾਸਵਾਨ ਨੂੰ।
ਹੁਣ ਹੁਣ ਲੋੜ ਜਿਸ ਵੇਲੇ ਪਈ, ਹੁਣ ਜਿਸ ਵੇਲੇ ਲੋੜ ਪਈ ਤੇ ਉਹ ਉਹ ਵੀ ਮੈਂ ਤੁਹਾਨੂੰ ਅੱਜ ਦੱਸ,
ਹੂੰ ਮੈਂ ਉਹੀ ਕਹਿ ਰਿਹਾ, ਉਹ ਮਹੀਨਿਆਂ 'ਚ ਥੋੜਾ ਜਿਹਾ ਤੁਹਾਨੂੰ ਲੱਗਦਾ ਕਿ ਇਹ ਲੀਡਰਸ਼ਿਪ ਸੌਫਟ ਹੋਈ ਸੀਗੀ, ਅਲਾਈਅੰਸ ਦੀ ਲੋੜ ਸੀਗੀ ਇਹਨਾਂ ਨੂੰ?
ਇਹ ਤੇ ਜ਼ਰੂਰਤ ਦੀ ਰਾਜਨੀਤੀ ਹੈ ਨਾ ਜੀ, ਇਹ ਲੰਬੀ ਨਹੀਂ ਚੱਲਦੀ। ਚੰਦਰ ਬਾਬੂ ਨਾਇਡੂ ਕੋਈ ਬੇਵਕੂਫ ਨਹੀਂ, ਉਹਨੂੰ ਵੀ ਪਤਾ ਹੈ ਉਹ ਕਿੱਥੇ ਖੜਾ ਹੈ। ਉਹਨੇ ਵੀ ਸਾਡੀ ਹਾਲਤ ਦੇਖ ਲਈ ਹੈ, ਉਹਨੇ ਵੀ ਉद्धਵ ਠਾਕਰੇ ਦੀ ਹਾਲਤ ਦੇਖ ਲਈ ਹੈ, ਨਿਤਿਸ਼ ਕੁਮਾਰ ਦੀ ਹਾਲਤ ਦੇਖ ਲਈ ਹੈ। ਤਾਂ ਇਹ ਸਿਧਾਂਤਿਕ ਰਾਜਨੀਤੀ ਨਹੀਂ ਹੈ ਜਿਹੜੀ ਵਾਜਪਾਈ ਜੀ ਵੇਲੇ ਹੁੰਦੀ ਸੀ।
ਰਿਵਾਈਵਲ ਕਿਵੇਂ ਹੋਏਗਾ ਫਿਰ ਸ਼੍ਰੋਮਣੀ ਅਕਾਲੀ ਦਲ ਦਾ?
ਰਿਵਾਈਵਲ ਤਾਂ ਲੋਕਾਂ ਨੇ ਕਰਨਾ ਹੈ, ਉਹ ਕੋਈ bjp ਨੇ ਥੋੜੀ ਕਰਨਾ ਹੈ।
ਲੋਕਾਂ ਦੇ ਅੰਦਰ ਜਿਹੜਾ ਨੈਗੇਟਿਵ ਪਰਸੈਪਸ਼ਨ ਹੈ,
bjp ਨੇ ਕਿਹਾ ਸੀ ਅਸੀਂ ਅੰਮ੍ਰਿਤ ਰਾਜ ਲੈ ਆ ਰਹੇ ਹਾਂ, ਅੰਮ੍ਰਿਤ ਕਾਲ ਕਹਿੰਦੇ ਸੀ ਨਾ, ਅੰਮ੍ਰਿਤ ਕਾਲ ਤੇ ਮਿਲਿਆ ਨਹੀਂ, Amritpal ਮਿਲ ਗਿਆ। ਬੇਸਿਕ ਚੀਜ਼ ਕੀ ਹੈਗੀ ਹੈ ਕਿ ਜੇ ਤੁਸੀਂ ਜੇ ਲੋਕਾਂ ਨੂੰ ਸਮਝ ਆ ਗਈ ਕਿ ਖਾਸ ਕਰ ਮੈਂ punjab ਦੇ ਯੂਥ ਨੂੰ ਅਪੀਲ ਕਰਨਾ ਚਾਹੁੰਦਾ, ਅਸੀਂ ਉਹ ਉਹ ਭੈੜਾ ਵੇਲਾ ਵੇਖਿਆ ਅੱਸੀ ਤੇ ਨੱਬੇ ਵਿੱਚ, ਜਿਸ ਵੇਲੇ ਕਿਸ ਤਰ੍ਹਾਂ ਬੰਦੂਕ ਦੀ ਰਾਜਨੀਤੀ ਚੱਲਦੀ ਸੀ, ਕਿਤਨੇ ਲੋਕ ਮਾਰੇ ਗਏ, punjab ਨੇ ਇਤਨਾ ਔਖਾ ਵੇਲਾ ਵੇਲਾ ਵੇਖਿਆ, ਸਾਡੀ ਇਕਨੋਮੀ ਤਬਾਹ ਹੋ ਗਈ। ਉਸ ਗੱਲ ਨੂੰ ਅਸੀਂ ਨਹੀਂ ਦੁਹਰਾ ਸਕਦੇ।
ਉਹ ਦੌਰ ਦੁਬਾਰਾ bjp ਲੈ ਕੇ ਆ ਰਹੀ ਹੈ।
ਸਿਰਫ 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 ਵੋਟਾਂ ਦੀ ਖਾਤਰ ਅਸੀਂ punjab ਨੂੰ ਅੱਗ ਨਹੀਂ ਲਾ ਸਕਦੇ। delhi ਦੀ ਪਾਰਟੀਆਂ ਇਹ ਗੱਲ ਨਹੀਂ ਸਮਝ ਸਕਦੀਆਂ, delhi ਦੀ ਪਾਰਟੀਆਂ punjab ਦੇ ਸੈਂਟੀਮੈਂਟ ਨੂੰ ਨਹੀਂ ਸਮਝ ਸਕਦੀਆਂ।
bjp ਨੂੰ ਕਿਵੇਂ ਫਾਇਦਾ ਹੋ ਰਿਹਾ ਇਸ ਤੋਂ?
delhi ਦੀ ਪਾਰਟੀਆਂ ਸਿਰਫ ਵੋਟਾਂ ਦੀ ਖਾਤਰ ਡਿਵਾਈਡ ਕਰਨ ਦੀ ਕੋਸ਼ਿਸ਼ ਕਰਦੀਆਂ ਕਮਿਊਨਿਟੀਜ਼ ਨੂੰ। ਕੀਮਤ ਚੁਕਾਣੀ ਪੈਂਦੀ ਹੈ ਤੁਹਾਨੂੰ ਤੇ ਮੈਨੂੰ, ਕੀਮਤ ਚੁਕਾਣੀ ਪੈਂਦੀ ਹੈ punjab ਨੂੰ।
ਇਹ ਹਰ ਪੰਜਾਬੀ ਨੂੰ ਇਹ ਗੱਲ ਸਮਝਣੀ ਪਏਗੀ।
ਤੁਹਾਨੂੰ ਪੂਰੀ ਤਰ੍ਹਾਂ ਲੱਗ ਰਿਹਾ ਕਿ ਇਹਦੇ ਪਿੱਛੇ bjp ਦੀ ਹੀ ਸਾਜ਼ਿਸ਼ ਹੈ ਜੇ Amritpal ਇਲੈਕਸ਼ਨ ਲੜ ਰਹੇ ਨੇ ਤਾਂ?
ਮੈਂ ਨਹੀਂ ਕਹਿ ਰਿਹਾ ਕਿਹਦੀ ਸਾਜ਼ਿਸ਼ ਹੈ, ਕਿਹਦੀ ਨਹੀਂ ਹੈ।
ਸੁਖਬੀਰ ਬਾਦਲ ਬੋਲ ਰਹੇ ਨੇ।
ਪੰਜਾਬ ਦੇ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ, ਸਭ ਨੂੰ ਸਮਝ ਹੈ ਇਸ ਗੱਲ ਦੀ।
ਤੁਸੀਂ ਸਰ ਦੱਸੋ ਥੋੜਾ ਜਿਹਾ ਕਿ bjp ਨੂੰ ਫਿਰ ਕਿਵੇਂ ਫਾਇਦਾ ਹੋ ਰਿਹਾ ਜੇ Amritpal ਇਲੈਕਸ਼ਨ ਲੜ ਰਹੇ ਨੇ ਤਾਂ? ਉਹ ਤਾਂ ਪੰਥਕ ਚਿਹਰਾ ਨੇ ਬਿਲਕੁਲ।
ਇੱਕ ਕੋਸ਼ਿਸ਼ ਹੋ ਰਹੀ ਹੈ ਦੇਸ਼ ਵਿੱਚ ਕਿ ਤੁਸੀਂ ਹਿੰਦੂਆਂ ਵਿੱਚ ਇਨਸਿਕਿਉਰਿਟੀ ਪੈਦਾ ਕਰ ਦਿਓ। ਇੰਦਰਾ ਗਾਂਧੀ ਨੇ ਵੀ ਇਹ ਸੋਚਿਆ ਸੀ ਉਸ ਵੇਲੇ ਕਿ ਇਨਸਿਕਿਉਰਿਟੀ ਪੈਦਾ ਕਰਾਂਗੇ ਤੇ ਅਕਾਲੀ ਦਲ ਖਤਮ ਹੋ ਜਾਏਗਾ। ਮੈਂ ਚੇਤਾਵਨੀਆਂ ਦੇ ਰਿਹਾ, ਮੋਡਰੇਟ ਅਕਾਲੀ ਦਲ ਨੂੰ ਖਤਮ ਕਰਨ ਦੀ ਅੱਜ ਪੂਰੀ ਕੋਸ਼ਿਸ਼ ਹੈ। ਜੇ ਮੋਡਰੇਟ ਅਕਾਲੀ ਦਲ ਖਤਮ ਹੁੰਦਾ ਹੈ ਤੇ ਪੰਜਾਬ ਲਈ ਕੋਈ ਚੰਗਾ ਓਮਨ ਨਹੀਂ।
ਮੈਂ ਉਹ ਹੋਰ ਉਸ ਗੱਲ ਤੇ ਆਵਾਂਗਾ ਦੁਬਾਰਾ, ਵਿਸਤਾਰ ਤੋਂ ਤੁਹਾਡੇ ਨਾਲ ਇਹ ਗੱਲ ਜਾਣਨਾ ਚਾਹਾਂਗਾ। ਜੇ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ਾਂ ਹੋ ਰਹੀਆਂ ਨੇ, ਕੋਸ਼ਿਸ਼ ਕੀਤੀ ਜਾ ਰਹੀ ਹੈ bjp ਦੇ ਵੱਲੋਂ, ਉਧਰ ਦੂਜੇ ਪਾਸੇ ਜੇ Amritpal ਦੇ ਸਮਰਥਕਾਂ ਨਾਲ ਗੱਲ ਕਰਦੇ ਹੋ, ਕਹਿੰਦੇ ਕਿ ਇੱਕ ਤਰਫਾ Amritpal ਇਲੈਕਸ਼ਨ ਲੜ ਰਹੇ ਨੇ। ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦੇ ਵਿੱਚ ਨੇ, ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਖੜੇ ਨੇ, ਲੱਖਾ ਸਿਧਾਣਾ ਬਠਿੰਡਾ ਤੋਂ ਖੜੇ ਨੇ। ਸੇਮ ਆਈਡੀਓਲੋਜੀ ਜਿਹੜੀ ਹੈ ਉਹ ਇੱਕ ਵਾਰੀ ਉੱਭਰਦੀ ਹੋਈ ਨਜ਼ਰ ਆ ਰਹੀ ਹੈ, ਜੋ ਆਈਡੀਓਲੋਜੀ ਉਹਨਾਂ ਦੀ ਹੈ ਉਹ ਆਈਡੀਓਲੋਜੀ ਸਿੱਧੀ ਸਿੱਧੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਲਈ ਘਾਤਕ ਸਾਬਤ ਹੋ ਰਹੀ ਹੈ। ਹੁਣ ਵਿਦਇਨ ਪਾਰਟੀ ਤੁਹਾਡੇ ਲਈ ਇੱਕ ਵੱਡਾ ਚੈਲੰਜ ਖੜਾ ਹੋ ਗਿਆ, ਇਹਨੂੰ ਤੁਸੀਂ ਕਿਵੇਂ ਫਿਰ ਇਹਨੂੰ ਪੋਰਨਾ? ਸਿਰਫ ਲੋਕਾਂ ਤੱਕ ਤੁਸੀਂ ਆਪਣੀ ਗੱਲ ਪਹੁੰਚਾ ਤਾਂ ਜ਼ਰੂਰ ਰਹੇ ਹੋ, ਪਰ ਤੁਹਾਨੂੰ ਲੱਗਦਾ ਕਿ ਸਿਰਫ ਬੋਲਣ ਨਾਲ ਇਹ ਗੱਲ ਲੋਕਾਂ ਦੇ ਜ਼ਿਹਨ ਤੇ ਬਹਿ ਜਾਏਗੀ ਜਿਹੜੇ ਲੋਕ ਜਿਤਾਉਣਾ ਚਾਹ ਰਹੇ ਨੇ Amritpal ਨੂੰ?
ਪੰਜਾਬ ਵਿੱਚ ਇੱਕ ਵੱਡੀ ਬੜੀ ਬੜਾ ਵੱਡਾ ਤਬਕਾ ਹੈ ਜਿਹੜਾ ਅੱਸੀ ਤੇ ਨੱਬੇ ਦੇ ਦੌਰ ਤੋਂ ਗੁਜ਼ਰ ਚੁੱਕਿਆ ਹੈ, ਉਹਨੇ ਦੇਖਿਆ। ਅੱਜ ਉਹ ਆਪਣੇ ਬੱਚਿਆਂ ਨੂੰ ਸਮਝਾਏਗਾ, ਉਹ ਆਪਣੇ ਪਰਿਵਾਰਾਂ ਨੂੰ ਸਮਝਾਏਗਾ ਕਿ ਇਸ ਤਰ੍ਹਾਂ ਦੀ ਰਾਜਨੀਤੀ ਪੰਜਾਬ ਲਈ ਚੰਗੀ ਨਹੀਂ।
ਪਰ ਨੌਜਵਾਨਾਂ ਦੇ ਜ਼ਿਹਨ ਦੇ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਨੈਗੇਟਿਵ ਪਰਸੈਪਸ਼ਨ ਹੈ ਨਾ ਸਰ। ਇਹੀ ਤੇ ਗੱਲ ਹੈ ਨਾ ਕਿ ਉਹ ਬੱਸਾਂ ਦੇ ਵਿੱਚ ਚੜ੍ਹ ਚੜ੍ਹ ਕੇ ਘਰਾਂ ਦੇ ਬਾਹਰ ਲਿਖ ਰਹੇ ਨੇ ਕਿ Amritpal ਨੂੰ ਵੋਟ ਦਿਓ। ਉਹ ਉਸ ਵੇਲੇ ਜਿਹੜਾ ਸਪੇਸ ਨੂੰ ਤੁਸੀਂ ਫਿਲ ਨਹੀਂ ਕਰ ਪਾ ਰਹੇ, ਇਹ ਤਾਂ ਗੱਲ ਜਗ ਜ਼ਾਹਿਰ ਹੋ ਗਈ ਕਿ ਇੱਕ ਪੰਥਕ ਪਾਰਟੀ ਦੀ ਸਪੇਸ ਤਾਂ ਪੰਜਾਬ ਦੇ ਵਿੱਚ ਹੈ, ਉੱਥੇ ਅਕਾਲੀ ਦਲ ਕਮਜ਼ੋਰ ਹੋ ਰਿਹਾ ਹੈ। ਕਿਆ ਸਿਰਫ ਇਹੀ ਮੈਸੇਜ, ਮਾਪਿਓ ਦੇ ਮੈਸੇਜ ਨਾਲ ਹੀ ਇਹ ਚੀਜ਼ ਠੀਕ ਹੋ ਜਾਏਗੀ?
ਇੱਥੇ ਮੈਂ ਤੁਹਾਡੇ ਨਾਲ ਡਿਸਐਗਰੀ ਕਰਨਾ, ਮਾਫ ਕਰਨਾ, ਕਮਜ਼ੋਰ ਨਹੀਂ ਹੋ ਰਿਹਾ, ਕਮਜ਼ੋਰ ਹੋ ਗਿਆ ਸੀ, ਹੁਣ ਰਿਵਾਈਵਲ ਹੋ ਰਿਹਾ।
ਅੱਛਾ,
ਤੁਸੀਂ ਦੇਖੋਗੇ ਕਿ ਜਿਹੜਾ ਵੋਟ ਸ਼ੇਅਰ ਅਸੀਂ ਅਸੈਂਬਲੀ ਵੇਲੇ ਗਵਾ ਦਿੱਤਾ ਸੀ, ਉਹ ਵੋਟ ਸ਼ੇਅਰ ਵਾਪਸ ਆ ਰਿਹਾ।
ਹੂੰ
ਤੁਸੀਂ ਸੁਖਬੀਰ ਬਾਦਲ ਦੀ ਰੈਲੀਆਂ ਆਪ ਕਵਰ ਕਰਦੇ ਹੋ, ਤੁਸੀਂ ਰੋਜ਼ ਦਿਖਾਉਂਦੇ ਹੋ ਕਿੰਨੇ ਹਜ਼ਾਰਾਂ ਬੰਦੇ ਉੱਥੇ ਆ ਰਹੇ ਨੇ।
ਹੂੰ ਹੂੰ
ਮੈਂ ਤਾਂ ਤੁਹਾਡੇ ਰਾਹੀਂ ਰੋਜ਼ ਵੇਖਣਾ, ਤੇ ਤੁਸੀਂ ਕਹਿੰਦੇ ਹੋ ਕਮਜ਼ੋਰ ਹੋ ਰਿਹਾ।
ਹੂੰ
ਤੇ ਜਿਹੜੇ ਹਜ਼ਾਰਾਂ ਬੰਦੇ ਰੋਜ਼ ਆ ਰਹੇ ਨੇ ਇਸ ਗਰਮੀ ਵਿੱਚ, ਉਹ ਸਪੋਰਟ ਨਹੀਂ ਹੈ?
ਉਹ ਤਕੜੀ ਦਾ ਬਟਨ ਵੀ ਦਬਾਉਣਗੇ।
ਜ਼ਰੂਰ ਦਬਾਣਗੇ। ਜਿਹੜਾ ਬੰਦਾ ਤਰਤਾਲੀ ਚੁਤਾਲੀ ਡਿਗਰੀ ਵਿੱਚ ਧੁੱਪ ਵਿੱਚ ਖੜਾ ਹੋ ਕੇ ਘੰਟਾ ਉਹਦੀ ਸਪੀਚ ਸੁਣਦਾ ਹੈ,
ਹੂੰ ਹੂੰ
ਤੇ ਉਹ ਸਿਰਫ ਮਜ਼ੇ ਲੈਣ ਆਇਆ।
ਦੇਖੋ, ਪੰਜਾਬੀਆਂ ਨੂੰ ਬੇਵਕੂਫ ਨਾ ਸਮਝੋ, ਜਿਹੜੀ ਕੁਝ delhi ਦੀ ਪਾਰਟੀਆਂ ਸਮਝਦੀਆਂ। ਸਾਨੂੰ ਕਈ ਵਾਰ ਬੇਵਕੂਫ ਬਣਾਇਆ ਗਿਆ। ਦੋ ਢਾਈ ਸਾਲ ਪਹਿਲੇ ਸਰਕਾਰ ਚੁਣੀ ਗਈ, ਕਿਆ ਕਿਆ ਵਾਅਦੇ ਹੋਏ।
ਹੂੰ ਹੂੰ
ਅੱਜ ਉਸੇ ਪਾਰਟੀ ਦੀ ਤੁਸੀਂ ਦੇਖ ਲੈਣਾ ਕੀ ਹਾਲਤ ਹੋਏਗੀ ਚਾਰ ਤਰੀਕ ਨੂੰ।
ਹੂੰ
ਉਸ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਅਦੇ ਕੀਤੇ, ਤੀਹ ਦਿਨਾਂ ਦੇ ਅੰਦਰ ਅੰਦਰ ਡਰੱਗ ਖਤਮ, ਸੱਠ ਦਿਨਾਂ ਦੇ ਅੰਦਰ ਅੰਦਰ ਸੈਂਡ ਮਾਈਟ ਮਾਫੀਆ ਖਤਮ, ਘਰ ਘਰ ਨੌਕਰੀ, ਜਿਹਦੇ ਕੋਲ ਨੌਕਰੀ ਨਹੀਂ ਅਲਾਉਂਸ ਮਿਲੇਗਾ, ਭੱਠਾ ਭੱਠਾ ਦੇਵਾਂਗੇ, ਹਰ ਔਰਤ ਨੂੰ ਦੋ ਦੋ ਹਜ਼ਾਰ ਰੁਪਏ ਦੇਵਾਂਗੇ। ਕਿਸੇ ਨੂੰ ਕੁਝ ਮਿਲਿਆ?
ਹੂੰ
ਇੱਕ ਵਾਰ ਧੋਖਾ ਹੋਇਆ ਕੈਪਟਨ ਅਮਰਿੰਦਰ ਸਿੰਘ ਵੇਲੇ, ਦੂਜਾ ਧੋਖਾ ਹੋਇਆ ਢਾਈ ਸਾਲ ਪਹਿਲੇ।
ਹੂੰ
ਲੋਕ ਹੁਣ ਸਮਝ ਗਏ ਨੇ।
ਹੂੰ
ਬਾਦਲ ਸਾਹਿਬ ਇੱਕੋ ਇੱਕ ਮੁੱਖ ਮੰਤਰੀ ਸੀ ਜਿਹੜਾ ਵਾਅਦਾ ਕੀਤਾ।
ਹੂੰ
ਅੱਜ ਮੋਦੀ ਜੀ ਕਹਿ ਰਹੇ ਨੇ ਮੈਂ ਅੱਸੀ ਹਜ਼ਾਰ ਕਰੋੜ ਦਾ ਫੂਡ ਦੇਣਾ। ਸ਼ੁਰੂ ਕਿਹਨੇ ਕੀਤੀ ਸੀ ਸਾਰੇ ਹਿੰਦੁਸਤਾਨ ਵਿੱਚ ਇਹ ਸਕੀਮ? ਪ੍ਰਕਾਸ਼ ਸਿੰਘ ਬਾਦਲ ਨੇ। ਯਾਦ ਕਰੋ ਆਟਾ ਦਾਲ ਸਕੀਮ,
ਚਾਰ ਰੁਪਏ ਕਿਲੋ ਆਟਾ, ਵੀਹ ਰੁਪਏ ਕਿਲੋ ਦਾਲ।
ਬਾਦਲ ਸਾਹਿਬ ਨੇ ਸੋਚਿਆ, ਉਹ ਫਿਰ ਮਨਮੋਹਨ ਸਿੰਘ ਜੀ ਨੇ delhi ਲਾਗੂ ਕੀਤਾ। ਅੱਜ ਉਸੀ ਨੂੰ ਵਧਾ ਕੇ ਪ੍ਰਾਈਮ ਮਿਨਿਸਟਰ ਥੋੜਾ ਜਿਹਾ ਹੋਰ ਆਟਾ ਵਧਾ ਦਿੱਤਾ ਹੈ।
ਹੂੰ ਹੂੰ
ਸਕੀਮ ਤਾਂ ਉਹੀ ਹੋਇਆ।
ਹੂੰ
ਬਾਦਲ ਸਾਹਿਬ ਨੇ ਉਸ ਵੇਲੇ ਗੱਲ ਕਹੀ ਸ਼ਗਨ ਸਕੀਮ। ਜਦ ਤੱਕ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਲਾਸਟ ਦਿਨ ਤੱਕ ਪੂਰੇ ਸ਼ਗਨ ਦਿੱਤੇ ਗਏ। ਕੁੜੀਆਂ ਨੂੰ ਸਾਈਕਲਾਂ, ਯੂਨੀਫਾਰਮਸ, ਕਿਤਾਬਾਂ, ਸਕਾਲਰਸ਼ਿਪ, ਕਦੀ ਡਿਲੇ ਨਹੀਂ ਹੋਇਆ।
ਹੂੰ ਹੂੰ
ਉਹਦੇ ਬਾਅਦ ਮਿਲੀ ਹੈ। ਸੋ ਲੋਕਾਂ ਨੂੰ ਵੀ ਇਹ ਯਾਦ ਕਰਨਾ ਪਏਗਾ। ਇਹ ਤੇ ਮੈਂ ਸੋਸ਼ਲ ਸਕੀਮ ਦੀ ਗੱਲ ਕਰ ਰਿਹਾ। ਇੱਕ ਸ਼ਿਕਾਇਤ ਅਕਾਲੀ ਦਲ ਦੇ ਖਿਲਾਫ ਹੁੰਦੀ ਹੈ ਕਿ ਜੀ ਤੁਸੀਂ ਰੂਰਲ ਸੈਕਟਰ ਨੂੰ ਦੇਖਦੇ ਹੋ, ਅਰਬਨ ਨੂੰ ਭੁੱਲ ਜਾਂਦੇ ਹੋ।
ਹੂੰ
ਤੁਹਾਨੂੰ ਯਾਦ ਹੈ ਜਿਸ ਵੇਲੇ ਅਸੀਂ ਆਏ ਸੀ ਦੋ ਹਜ਼ਾਰ ਸੱਤ ਵਿੱਚ, ਹਰ ਘਰ ਵਿੱਚ ਇਨਵਰਟਰ ਲੱਗ ਗਿਆ ਸੀ। ਜੇ ਅਮੀਰਾਂ ਨੇ ਜਨਰੇਟਰ ਲਾ ਲਏ ਸੀ, ਫੈਕਟਰੀਆਂ ਜਨਰੇਟਰ ਤੇ ਚੱਲਦੀਆਂ ਸੀ, ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਦਾ ਪਾਵਰ ਕੱਟ ਰਹਿੰਦਾ ਸੀ।
ਹੂੰ
ਅਸੀਂ ਗਏ ਹਾਂ ਜਿਸ ਵੇਲੇ ਪੰਜਾਬ ਪਾਵਰ ਸਰਪਲਸ ਸੀ, ਕੋਈ ਇੰਡਸਟਰੀ ਇੱਥੇ ਆਉਣ ਨੂੰ ਤਿਆਰ ਨਹੀਂ ਸੀ। ਕੌਣ ਲੈ ਕੇ ਆਇਆ ਇਨਫੋਸਿਸ ਨੂੰ? ਕੌਣ ਲੈ ਕੇ ਆਇਆ ਟੀ ਸੀ ਐਸ ਨੂੰ? ਕੌਣ ਲੈ ਕੇ ਆਇਆ I T C ਨੂੰ? ਇਹ ਵੱਡੇ ਵੱਡੇ ਜਿਹੜੇ ਹਰਸਿਮਰਤ ਬਾਦਲ ਨੇ ਕਿੰਨੇ ਸਾਰੇ ਫੂਡ ਪ੍ਰੋਸੈਸਿੰਗ ਯੂਨਿਟ ਇੱਥੇ ਲਵਾਏ ਤੇ ਲੋਕ ਨਹੀਂ ਭੁੱਲ ਸਕਦੇ। ਮੈਂ ਤੇ ਲੋਕਾਂ ਨੂੰ ਮੈਂ ਯਾਦ ਵੀ ਕਰਵਾਉਣਾ ਚਾਹੁੰਦਾ ਪੰਜਾਬ ਵਿੱਚ ਦਾ ਇਨਫਰਾਸਟ੍ਰਕਚਰ ਦਾ ਕੀ ਹਾਲ ਸੀ। ਟੁੱਟੀਆਂ ਸੜਕਾਂ, ਕੋਈ ਕਨੈਕਟੀਵਿਟੀ ਨਹੀਂ ਸੀ ਆਪ ਸ਼ਹਿਰਾਂ ਵਿੱਚ। ਅੱਜ ਹਰ ਜਗ੍ਹਾ ਤੁਸੀਂ ਦੋ ਘੰਟੇ 'ਚ ਪਹੁੰਚ ਸਕਦੇ ਹੋ, punjab ਦੇ ਕੋਨੇ ਤੇ ਕੋਨਾ ਜਾ ਸਕਦੇ ਹੋ।
ਪਰ ਜਿੱਦਾਂ ਹੀ ਜਿੱਦਾਂ ਹੀ ਤੁਸੀਂ ਯਾਦ ਕਰਾਉਂਦੇ ਹੋ, ਜਿਹੜੀ ਮੌਜੂਦਾ ਸਰਕਾਰ ਹੈ, ਮੌਜੂਦਾ ਸੀਐਮ ਨੂੰ, ਫਿਰ ਕਹਿ ਦਿੰਦੇ, ਕਹਿੰਦੇ ਬਾਦਲ ਸਾਹਿਬ ਜਦੋਂ ਰੈਲੀਆਂ 'ਚ ਨਿਕਲਦੇ ਨੇ, ਯਾਤਰਾ 'ਚ ਨਿਕਲਦੇ ਨੇ, ਵਰਕਰ ਤਾਂ ਚੁਤਾਲੀ ਡਿਗਰੀ 'ਚ ਖੜਾ ਹੈ, ਇਹ ਰੂਬੀਕੌਨ ਦੇ ਉੱਪਰ ਛੱਤ ਲਵਾ ਲੈਂਦੇ ਨੇ। ਇਹ ਤਾਂ ਫਿਰ ਤੁਹਾਡੇ ਵਿਰੋਧੀ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਨੈਗੇਟਿਵ ਪਰਸੈਪਸ਼ਨ ਤੇ ਤੁਹਾਨੂੰ ਘੇਰਦੇ ਨੇ ਇਸ ਤਰ੍ਹਾਂ ਦੀ ਗੱਲਾਂ ਤੇ।
ਯਾਰ ਇਹ ਦੇਖੋ, ਉਹ ਤੁਸੀਂ ਲੋਕ ਬੇਵਕੂਫ ਨਹੀਂ। ਤੁਸੀਂ ਚੁਟਕਲੇ ਸੁਣਾ ਕੇ, ਇਹ ਮਿੱਠੀ ਮਿੱਠੀ ਗੱਲਾਂ ਕਰਕੇ ਤੁਹਾਡੇ ਕੋਲ ਵੋਟਾਂ ਪੈ ਜਾਂਦੀਆਂ।
ਕਿਕਲੀ ਪਾਰਟ ਟੂ ਲਿਆਂਦਾ ਉਹਨਾਂ ਨੇ।
ਦੇਖ ਤੁਸੀਂ ਮਹਾਰਾਜ, ਹੁਣ ਦੇਖ ਲੈਣਾ ਨਾ ਚਾਰ ਨੂੰ ਪਾਰਟ ਤਿੰਨ ਦੇਖਾਂਗੇ, ਪਾਰਟ ਚਾਰ ਤਰੀਕ ਨੂੰ।
ਪਸੰਦ ਲੱਗਦਾ ਕਿ ਲੋਕਾਂ ਨੂੰ ਜ਼ਿਆਦਾ ਪਸੰਦ ਆਉਂਦੀਆਂ ਇਹੋ ਜਿਹੀ ਚੀਜ਼ਾਂ।
ਯਾਰ ਹਰ ਬੰਦਾ ਚੁਟਕਲੇ ਸੁਣਨੇ ਪਸੰਦ ਕਰਦਾ ਹੈ, ਡਰਾਮਾ ਦੇਖਣਾ ਪਸੰਦ ਕਰਦਾ ਹੈ, ਪਿਕਚਰਾਂ ਦੇਖਣਾ ਪਸੰਦ ਕਰਦਾ ਹੈ, ਲੇਕਿਨ punjab ਦੇ ਲੋਕਾਂ ਨੂੰ ਬੇਵਕੂਫ ਨਾ ਸਮਝੋ।
ਪਰ ਇੱਕ ਹੂੰ
punjab ਨੇ ਜੋ ਤਰੱਕੀ ਕੀਤੀ ਹੈ, ਪੰਜਾਬੀ ਜਿਹੜੇ ਅਸਮਾਨ ਤੇ ਪਹੁੰਚੇ ਨੇ, ਕਿਉਂਕਿ ਜਿਹਨੂੰ ਮੈਂ ਕਹਿੰਦਾ ਇੱਕ ਵਿਜ਼ਡਮ ਹੈ ਉਹਨਾਂ ਵਿੱਚ।
ਹੂੰ ਹੂੰ
ਇਸ ਕਰਕੇ ਤਿੰਨ ਤਰੀਕ ਨੂੰ ਤੁਸੀਂ ਪਾਰਟ ਤਿੰਨ ਦੇਖੋਗੇ ਉਹਦਾ, ਜਿਸ ਵੇਲੇ ਰਿਜ਼ਲਟ ਆਣਗੇ ਫਿਰ ਦੇਖਾਂਗੇ ਕੌਣ, ਅੰਗਰੇਜ਼ੀ ਵਿੱਚ ਕਹਿੰਦੇ ਲਾਸਟ ਲਾਫ, ਕੌਣ ਉਸ ਵੇਲੇ ਹੱਸ ਰਿਹਾ ਹੋਏਗਾ।
ਕਿੰਨੀ ਸੀਟਾਂ ਦੀ ਉਮੀਦ ਆ ਤੁਹਾਨੂੰ ਤੇਰਾਂ ਵਿੱਚੋਂ ਅਕਾਲੀ ਦਲ ਨੂੰ?
ਘੱਟੋ ਘੱਟ ਸੱਤ ਸੀਟਾਂ ਤੁਸੀਂ ਵੇਖ ਲੈਣਾ।
ਬੜਾ ਫੇਅਰ ਜਿਹਾ ਜਵਾਬ ਦੇ ਰਹੇ ਹੋ ਤੁਸੀਂ, ਬੜਾ ਫੇਅਰ ਜਵਾਬ ਦੇ ਰਹੇ ਹੋ ਤੁਸੀਂ।
ਹਾਂਜੀ, ਮੈਂ ਤੇ ਤੁਹਾਨੂੰ ਦੱਸ ਰਿਹਾ, ਛੇ ਹੋ ਸਕਦੀ ਹੈ, ਛੇ ਹੋ ਜਾਣ, ਹੋ ਸਕਦਾ ਅੱਠ ਹੋ ਜਾਣ।
ਨਹੀਂ ਤੇ ਅਮੂਮਨ ਲੀਡਰ ਤਾਂ ਤੇ ਦਾਅਵਾ ਕਰ ਦਿੰਦੇ ਤੇਰੇ। ਅੱਛਾ, ਸੱਤ ਕਿਹੜੀ ਕਿਹੜੀਆਂ ਤੁਸੀਂ ਕਿਹੜੀ ਕਿਹੜੀ ਗਿਣ ਰਹੇ ਹੋ
ਹਾਂ ਨਹੀਂ ਦੇਖੋ, ਉਹ ਮੈਂ ਅੱਜ ਤੁਹਾਡੇ ਨਾਲ ਬਹਿਸ ਕਿਉਂ ਕਰਨੀ ਹੈ?
ਵੈਸੇ? ਦੋ ਤਿੰਨ। ਹੂੰ
ਤੁਸੀਂ ਮੈਨੂੰ, ਸਾਨੂੰ ਪਤਾ ਅਸੀਂ ਕਿੱਥੇ ਸਟਰੋਂਗ ਹੈਗੇ ਆ, ਸਾਨੂੰ ਪਤਾ ਸਾਡੇ ਕੈਂਡੀਡੇਟ ਕਿਸ ਤਰ੍ਹਾਂ ਕੰਮ ਕਰ ਰਹੇ ਨੇ,
ਹੂੰ
ਉਹਦੇ ਵਿੱਚ ਮੈਨੂੰ ਕੋਈ ਸ਼ੱਕ ਹੀ ਨਹੀਂ ਹੈ। ਤੇ ਤੁਹਾਡੀ ਮੈਂ ਤੇ ਤੁਹਾਡੀ ਚੈਨਲ ਰੋਜ਼ ਵੇਖਣਾ ਕਿ ਕਿਤਨੇ ਹਜ਼ਾਰ ਲੋਕ ਰੋਜ਼ ਜਾ ਰਹੇ ਨੇ ਸੁਖਬੀਰ ਬਾਦਲ ਲਈ।
ਹੂੰ
ਕਦੀ ਪਹਿਲੇ ਹੋਇਆ ਸੀ? ਤੁਸੀਂ ਆਪ ਦੱਸ ਦਿਓ।
ਹੂੰ ਫਿਰ ਸੁਖਬੀਰ ਸਿੰਘ ਬਾਦਲ ਆਪ ਕਿਉਂ ਨਹੀਂ ਚੋਣ ਮੈਦਾਨ ਚ ਆਏ ਇਸ ਵਾਰੀ?
ਤੁਸੀਂ ਤੁਸੀਂ ਤੇ ਜੇ ਆ ਜਾਂਦੇ ਤੇ ਇਸ ਤਰ੍ਹਾਂ ਕੈਂਪੇਨਿੰਗ ਕਰ ਸਕਦੇ ਸੀ?
ਹੂੰ
ਰਾਹੁਲ ਗਾਂਧੀ ਕਿਉਂ ਨਹੀਂ ਲੜਿਆ ਅਮੇਠੀ ਤੋਂ? ਇਹ ਕੈਲਕੂਲੇਟਿਡ ਮੂਵ ਸੀ।
ਹੂੰ
ਜੇ ਰਾਹੁਲ ਗਾਂਧੀ ਉੱਥੇ ਲੜ ਜਾਂਦਾ ਤੇ ਸਾਰੇ ਦੇਸ਼ ਵਿੱਚ ਜਾ ਸਕਦਾ ਸੀ। ਇਸੇ ਤਰ੍ਹਾਂ ਸੁਖਬੀਰ ਬਾਦਲ ਚਾਰ ਮਹੀਨੇ ਦਾ, ਮੇਰਾ ਨਹੀਂ ਖਿਆਲ ਕੋਈ ਐਸਾ ਪਿੰਡ ਹੋਏਗਾ punjab ਵਿੱਚ ਜਿਹੜਾ ਉਹਨੂੰ ਛੱਡਿਆ।
ਹੂੰ
ਤੁਸੀਂ ਆਪ ਦੇਖਿਆ ਕਿ ਜਿਹੜਾ punjab ਬਚਾਓ ਯਾਤਰਾ ਕਿੰਨਾ ਹੁੰਗਾਰਾ ਮਿਲਿਆ।
ਇੱਕ ਸਰ, ਸਿਆਸਤ ਦੀ ਹਵਾ ਦੇ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੁੰਦਾ ਕਿ ਵਿਦਇਨ ਪਾਰਟੀ ਵੀ ਅਕਾਲੀ ਦਲ ਲਈ ਕੁਝ ਸਭ ਕੁਝ ਠੀਕ ਨਹੀਂ ਹੈ। ਠੀਕ ਹੈ, ਸੁਖਬੀਰ ਸਿੰਘ ਬਾਦਲ ਨੇ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਢੀਂਡਸਾ ਪਰਿਵਾਰ ਇੱਕ ਵਾਰ ਫੇਰ ਹੁਣ ਨਾਰਾਜ਼ ਨਜ਼ਰ ਆ ਰਿਹਾ ਹੈ। ਹਵਾ ਇਹ ਵੀ ਚੱਲਦੀ ਹੈ ਕਿ ਬਿਕਰਮ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਵੀ ਆਪਸ ਦੇ ਵਿੱਚ ਨਾਰਾਜ਼ ਨੇ। ਬਿਕਰਮ ਮਜੀਠੀਆ ਇੰਤਜ਼ਾਰ ਕਰ ਰਹੇ ਸੀਗੇ ਕਿ ਖਡੂਰ ਸਾਹਿਬ ਤੋਂ ਉਹਨਾਂ ਦੇ ਚੋਣ ਲੜਨ ਦਾ ਐਲਾਨ ਹੋਏਗਾ, ਪਰ ਐਲਾਨ ਨਹੀਂ ਹੋਇਆ, ਬੜੀ ਦੇਰ ਬਾਅਦ ਪ੍ਰਚਾਰ 'ਚ ਨਿਕਲੇ। ਸੱਚਾਈ ਕਿੰਨੀ ਕੁ ਇਹਦੇ ਵਿੱਚ?
ਇਹ ਮਹਾਰਾਜ, ਇਹਦੇ ਵਿੱਚ ਉਨੀ ਸੱਚਾਈ ਹੈ ਜਿੰਨੀ ਸੱਤ ਛੇ ਤੇ ਅੱਠ ਪੰਜ ਵਿੱਚ ਸੀ।
ਇਹ ਤਾਂ ਟੇਬਲ ਨਿਊਜ਼ ਅਖਬਾਰਾਂ ਵਾਲਾ ਬਣਾ ਦਿੰਦੇ ਨੇ।
ਹੂੰ
ਮੇਰੀ ਬਿਕਰਮ ਨਾਲ ਰੋਜ਼ ਗੱਲ ਹੁੰਦੀ ਹੈ, ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹ ਡਟ ਕੇ ਲੱਗਿਆ ਹੋਇਆ ਅੰਮ੍ਰਿਤਸਰ, ਡਟ ਕੇ ਲੱਗਿਆ ਹੋਇਆ ਖਡੂਰ ਸਾਹਿਬ, ਪਾਰਟੀ ਦੀ ਪੂਰੀ ਸੇਵਾ ਕਰ ਰਿਹਾ।
ਠੀਕ ਹੈ ਸਭ ਕੁਝ,
ਇਹ ਤੇ ਜਾਣ ਕੇ ਅਫਵਾਹਾਂ ਫੈਲਾਈਆਂ ਜਾਂਦੀਆਂ।
ਪਰ ਜਿਹੜੀ ਗੱਲ ਸਾਹਮਣੇ ਆਈ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢਣਾ ਪੈ ਗਿਆ। ਇੰਨੇ ਵੱਡੇ ਲੀਡਰ ਇਹ ਬਾਦਲ ਪਰਿਵਾਰ ਦੇ ਜਵਾਈ ਹੋਣ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਣਾ ਪੈ ਗਿਆ।
ਇੱਕ ਗੱਲ ਇਹਦੇ ਨਾਲ ਬੜਾ ਚੰਗਾ ਮੈਸੇਜ ਗਿਆ ਕਿ ਭਾਵੇਂ ਤੁਸੀਂ ਜਵਾਈ ਹੋਵੋ ਜਾਂ ਰਿਸ਼ਤੇਦਾਰੀ ਹੋਵੇ, ਜੇ ਤੁਸੀਂ ਇਨਡਿਸਪਲਿਨ ਦਿਖਾਓਗੇ ਤੇ ਪਾਰਟੀ ਐਕਸ਼ਨ ਲਏਗੀ।
ਹੂੰ
ਇਹ ਸੁਖਬੀਰ ਸਿੰਘ ਬਾਦਲ ਦੀ ਇੱਕ ਮੈਂ ਕਹਾਂਗਾ ਅਕੰਪਲਿਸ਼ਮੈਂਟ ਹੈ
ਹੂੰ
ਕਿ ਉਹਨਾਂ ਨੇ ਕਦੀ ਨਹੀਂ ਸੋਚਿਆ ਕਿ ਇਹ ਮੇਰਾ ਮੇਰਾ ਰਿਸ਼ਤੇਦਾਰ ਹੈ, ਇਨਡਿਸਪਲਿਨ ਹੈ, ਤੇ ਲੋਕਾਂ ਨੂੰ ਵੀ ਇਹ ਮੈਸੇਜ ਚਲਾ ਗਿਆ ਕਿ ਜੇ ਤੁਹਾਡੀ ਫੈਮਿਲੀ ਵਿੱਚ ਤੁਸੀਂ ਇਹ ਐਕਸ਼ਨ ਲੈ ਸਕਦੇ ਹੋ ਤੇ ਇਨਡਿਸਪਲਿਨ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੁੰਦਾ ਹੈ।
ਸਾਨੂੰ ਸੁਖਬੀਰ ਜੀ,
ਅੱਜ bjp ਵਿੱਚ ਤਾਂ ਇਨਡਿਸਪਲਿਨ ਨਹੀਂ ਹੈ ਨਾ, ਕਿਉਂਕਿ ਸਖਤੀ ਨਾਲ ਡਿਸਪਲਿਨ ਇਨਫੋਰਸ ਕਰਦੇ ਨੇ। ਅਸੀਂ ਵੀ ਇਹੀ ਕਰ ਰਹੇ ਹਾਂ। ਇਹਨੇ ਜ਼ਰੂਰੀ ਹੈ, ਹਰ ਪਾਰਟੀ ਦੇ ਸਰਵਾਈਵਲ ਲਈ ਜ਼ਰੂਰੀ ਹੈ।
ਤੁਸੀਂ ਬਾਦਲ ਪਰਿਵਾਰ ਦੇ ਬੜੇ ਕਰੀਬੀ ਹੋ। ਸੁਖਬੀਰ ਸਿੰਘ ਬਾਦਲ ਦੇ ਵਿੱਚ
ਮੈਂ ਬਾਦਲ ਪਰਿਵਾਰ ਦੇ ਵੀ ਕਰੀਬੀ ਹਾਂ, ਢੀਂਡਸਾ ਸਾਹਿਬ ਮੇਰੇ ਬਹੁਤ ਅਜ਼ੀਜ਼ ਨੇ। ਮੇਰਾ ਮੇਰਾ
ਸਭ ਪਹਿਲਾਂ ਢੀਂਡਸਾ ਸਾਹਿਬ ਦਾ ਜ਼ਿਕਰ ਕਰਦੇ ਹਾਂ। ਉਹਨਾਂ ਦੀ ਹੁਣ ਉਹ ਫਿਰ ਬੈਠ ਕੇ ਨੇ ਆਰਾਮ ਨਾਲ, ਉਹ ਫਿਰ ਪ੍ਰਚਾਰ 'ਚ ਨਹੀਂ ਆ ਰਹੇ।
ਦੇਖੋ, ਉਹਨਾਂ ਦੀ ਉਮਰ ਹੋ ਗਈ ਹੈ ਵਿਚਾਰੇ, ਉਹਨਾਂ ਦੀ ਉਹ ਹੁਣ ਉਸ ਏਰੀਆ ਵਿੱਚ ਕੀ ਹੋ ਰਿਹਾ ਹੈ।
ਪਰਮਿੰਦਰ ਢੀਂਡਸਾ ਵੀ ਨਹੀਂ ਆ ਰਹੇ ਸਰ, ਪਰ ਟਿਕਟ ਦੀ ਆਸ ਤੇ ਸੀਗੀ ਨਾ ਸਰ ਉਹਨਾਂ ਨੂੰ।
ਨਹੀਂ ਦੇਖੋ, ਇਹ ਨਹੀਂ ਮੈਂ ਕਹਿ ਪਰਮਿੰਦਰ ਢੀਂਡਸਾ ਕਈ ਵਾਰ ਸੁਖਬੀਰ ਬਾਦਲ ਨਾਲ ਪ੍ਰਚਾਰ ਕਰਨਗੇ, ਇਹ ਗਲਤ ਹੈ ਕਿ ਨਹੀਂ ਆ ਰਹੇ ਜਾਂ ਐਕਸ਼ਨ ਨਹੀਂ ਲੈ ਰਹੇ। ਉਹ ਮੈਂ ਕਿਹਾ ਕਈ ਵਾਰ ਅਖਬਾਰਾਂ ਵਾਲੇ ਜ਼ਿਆਦਾ ਇਹਨੂੰ ਉਛਾਲ ਦਿੰਦੇ ਨੇ, ਲੇਕਿਨ ਬੇਸਿਕ ਜਿਹੜੀ ਚੀਜ਼ ਹੈ ਕਿ ਸੁਖਬੀਰ ਬਾਦਲ ਦੀ ਲੀਡਰਸ਼ਿਪ ਸਭ ਨੇ ਐਕਸੈਪਟ ਕਰ ਲਈ ਹੈ। ਸੁਖਬੀਰ ਬਾਦਲ ਨੂੰ ਐਸਟੈਬਲਿਸ਼ ਪੰਜਾਬ ਦੀ ਜਨਤਾ ਕਰੇਗੀ, ਉਹ ਹੋਰ ਕੋਈ ਨਹੀਂ ਕਰ ਸਕਦਾ।
ਹੂੰ ਹੂੰ ਲੀਡਰਸ਼ਿਪ 'ਚ ਬਦਲਾਵ ਦੀ ਲੋੜ ਨਹੀਂ ਹੈਗੀ
ਸੁਖਬੀਰ ਬਾਦਲ ਦੀ ਲੀਡਰਸ਼ਿਪ ਦਾ ਇਹ ਟੈਸਟ ਹੈ ਤੇ ਮੈਨੂੰ ਪੂਰਾ ਯਕੀਨ ਹੈ ਸੌ ਵਿੱਚੋਂ ਸੌ ਨੰਬਰ ਉਹਨੂੰ ਮਿਲਣਗੇ।
ਕਿ ਉਹ ਵੀ ਟੈਸਟ ਮੰਨ ਕੇ ਚੱਲ ਰਹੇ ਨੇ। ਸੁਖਬੀਰ ਸਿੰਘ ਬਾਦਲ ਵੀ ਮੰਨਦੇ ਨੇ ਕਿ ਮੇਰਾ ਟੈਸਟ ਹੈ,
ਬਿਲਕੁਲ ਮੰਨਦੇ, ਉਹਨਾਂ ਨੂੰ ਪਤਾ ਹੈ, ਉਹ ਪ੍ਰੈਗਮੈਟਿਕ ਪੋਲੀਟੀਸ਼ੀਅਨ ਹੈ, ਉਹਨੂੰ ਪਤਾ ਹੈ।
ਜਾਂ ਹਾਰ ਜਿੱਤ ਦੋਨੋਂ ਹੁੰਦੀਆਂ ਸਰ। ਜੇ ਜੇ ਟੈਸਟ 'ਚ ਉਸ ਤਰ੍ਹਾਂ ਦੇ ਨੰਬਰ ਨਾ ਲਿਆ ਪਾਏ ਤਾਂ ਫਿਰ ਸੁਖਬੀਰ ਸਿੰਘ ਬਾਦਲ ਦਾ ਅਗਲਾ ਪਲਾਨ ਕੀ ਹੋ ਸਕਦਾ?
ਉਹ ਤੁਹਾਡੇ ਸਟੂਡੀਓ ਵਿੱਚ ਆ ਕੇ ਉਹ ਤੁਹਾਨੂੰ ਆਪ ਹੀ ਦੱਸਣਗੇ।
ਪਰ ਕਿਉਂਕਿ ਤੁਸੀਂ, ਮੈਂ ਜਿਵੇਂ ਮੈਂ ਸਵਾਲ ਕੀਤਾ ਕਿ ਬਾਦਲ ਪਰਿਵਾਰ ਦੇ ਤੁਸੀਂ ਕਰੀਬੀ ਹੋ, ਤੁਸੀਂ ਸੁਖਬੀਰ ਸਿੰਘ ਬਾਦਲ ਦੇ, ਚਲੋ ਮੈਂ ਸਾਰਿਆਂ ਦੇ ਸਾਰਿਆਂ ਦੇ ਪਾਰਟੀ ਦੇ, ਤੁਸੀਂ ਪਾਰਟੀ ਨੂੰ ਤੁਸੀਂ ਉੱਪਰੋਂ
ਫਿਰ ਗੱਲ ਤੁਸੀਂ ਫਿਰ ਉਹ ਗੱਲ, ਮੈਂ ਪਾਰਟੀ ਦਾ ਸਿਪਾਹੀ ਹਾਂ, ਮੈਂ ਪਾਰਟੀ ਦਾ ਸਿਪਾਹੀ ਹਾਂ, ਭਾਵੇਂ ਬਾਦਲ ਸਾਹਿਬ ਹੋਣ, ਭਾਵੇਂ ਢੀਂਡਸਾ ਸਾਹਿਬ ਹੋਣ, ਭਾਵੇਂ ਭੂੰਡਰ ਸਾਹਿਬ ਹੋਣ, ਮਜੀਠਾ ਸਾਹਿਬ ਹੋਣ, ਮੇਰਾ ਸਭ ਦੇ ਨਾਲ ਪਿਆਰ ਹੈ, ਪ੍ਰੇਮ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੈਂ ਨਿਸ਼ਕਾਮ ਪਾਰਟੀ ਦੀ ਸੇਵਾ ਕਰਨਾ, ਮੇਰਾ ਕੋਈ ਐਂਬੀਸ਼ਨ ਨਹੀਂ, ਮੈਨੂੰ ਕੋਈ ਪੋਸਟ ਨਹੀਂ ਚਾਹੀਦੀ, ਮੈਨੂੰ ਕੋਈ ਪੋਜੀਸ਼ਨ ਨਹੀਂ ਚਾਹੀਦੀ।
ਲੰਬਾ ਅਰਸਾ ਹੋ ਗਿਆ ਤੁਸੀਂ ਅਕਾਲੀ ਦਲ ਨੂੰ ਦੇਖਿਆ। ਹੂੰ ਹੂੰ ਲੰਬਾ ਅਰਸਾ ਹੋ ਗਿਆ, ਚਲੋ ਤੁਸੀਂ ਵੀ ਦੇਖ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਦੇ ਵਿੱਚ ਬਦਲਾਵ ਤੁਸੀਂ ਫਿਰ ਕੀ ਦੇਖ ਰਹੇ ਹੋ?
ਹਾਂਜੀ,
ਜਿਵੇਂ ਹੁਣ ਆਪਾਂ ਦੇਖਿਆ ਹੈ ਕਿ ਆਪਣੇ ਜੀਜਾ ਜੀ ਨੂੰ ਵੀ ਕੱਢਤਾ ਪਾਰਟੀ ਚੋਂ ਬਾਹਰ, ਜੇ ਢੀਂਡਸਾ ਪਰਿਵਾਰ ਨਾਰਾਜ਼ ਹੁੰਦਾ ਤਾਂ ਠੀਕ ਹੈ, ਉਹ ਕਹਿੰਦੇ ਮੈਂ ਜ਼ੁਬਾਨ ਦਿੱਤੀ ਸੀਗੀ, ਮੈਂ ਉਹ ਜ਼ੁਬਾਨ ਪੁਗਾਣੀ ਸੀਗੀ, ਤਾਂ ਟਿਕਟ ਸੰਗਰੂਰ ਦੇ ਵਿੱਚ ਉਹਨਾਂ ਨੂੰ ਨਹੀਂ ਦਿੱਤੀ ਗਈ। ਤੁਸੀਂ ਕਿੰਨਾ ਕੁ ਬਦਲਾਵ ਦੇਖ ਰਹੇ ਹੋ ਕਿ ਉਹਨਾਂ ਨੇ ਹੁਣ ਪਰਵਾਹ ਕਰਨੀ ਛੱਡਤੀ? ਪਰਵਾਹ ਕਹਿਣ ਦਾ ਭਾਵ ਅਰਥ ਮੇਰਾ ਇਹ ਹੈ ਕਿ ਜੋ ਉਹਨਾਂ ਨੂੰ ਲੱਗਦਾ ਕਿ ਪਾਰਟੀ ਦੇ ਲਈ ਠੀਕ ਹੈ ਉਹੀ ਕਰਨਾ,
ਇਹਨੂੰ ਕਹਿੰਦੇ ਨੇ ਪੋਲੀਟੀਕਲ ਮੈਚੁਰਿਟੀ।
ਉਹ ਹੁਣ ਆਈਏ।
ਹਰ ਬੰਦਾ ਗਰੋ ਕਰਦਾ, ਹਰ ਬੰਦਾ ਹਮੇਸ਼ਾ ਗਰੋ ਕਰਦਾ। ਬਾਦਲ ਸਾਹਿਬ ਦੇ ਗੁਜ਼ਰਨ ਦੇ ਬਾਅਦ ਪਹਿਲੀ ਵਾਰ ਇੰਨੀ ਵੱਡੀ ਰਿਸਪੌਂਸਿਬਿਲਿਟੀ ਉਹਨਾਂ ਦੇ ਉੱਤੇ ਆਈ ਹੈ। ਪ੍ਰੈਜ਼ੀਡੈਂਟ ਉਹ ਪਹਿਲੇ ਵੀ ਸੀ, ਲੇਕਿਨ ਬਾਦਲ ਸਾਹਿਬ ਦਾ ਜੋ ਸਟੇਚਰ ਸੀ, ਬਾਦਲ ਸਾਹਿਬ ਉੱਥੇ ਸੀ ਗਾਈਡ ਕਰਨ ਲਈ।
ਹੂੰ ਹੂੰ ਹੂੰ
ਬਾਦਲ ਸਾਹਿਬ ਦੇ ਜਾਣ ਦੇ ਬਾਅਦ ਜੋ ਹੁਣ ਬਾਦਲ ਹੁਣ ਸੁਖਬੀਰ ਬਾਦਲ ਦੇ ਉੱਤੇ ਜੋ ਰਿਸਪੌਂਸਿਬਿਲਿਟੀ ਆਈ ਹੈ, ਉਹਨੂੰ ਨਿਭਾ ਰਹੇ ਨੇ।
ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਪਾਰਟੀ ਤਾਂ ਮਜ਼ਬੂਤ ਹੁੰਦੀ ਹੈ ਜੇ ਤੁਸੀਂ ਡਿਸਪਲਿਨ ਪਾਰਟੀ ਰੱਖੋ।
ਹੂੰ
ਹਰ ਪਾਰਟੀ ਵਿੱਚ ਥੋੜਾ ਬਹੁਤ ਡਿਸੀਡੈਂਸ ਹੁੰਦਾ ਹੈ, ਲੇਕਿਨ ਤੁਸੀਂ ਦੇਖੋਗੇ ਅੱਜ ਅਕਾਲੀ ਪੰਜਾਬ ਦੇ ਵਿੱਚ ਵੇਖ ਲਓ, ਅਕਾਲੀ ਦਲ ਵਿੱਚ ਸਭ ਤੋਂ ਘੱਟ ਡਿਸੀਡੈਂਸ ਹੈ।
ਹੂੰ ਹੂੰ
ਜਿਹੜੇ ਛੱਡ ਕੇ ਗਏ ਸੀ ਫਿਰ ਵਾਪਸ ਆ ਗਏ।
ਪਰ ਜੇ ਅਕਾਲੀ ਦਲ ਵਿੱਚ ਤੁਸੀਂ ਕਹਿੰਦੇ ਡਿਸੈਂਡੈਂਟ ਘੱਟ ਹੈ ਤੇ bjp ਵੱਲ ਅਟਰੈਕਸ਼ਨ ਬਹੁਤ ਜ਼ਿਆਦਾ। ਤੁਸੀਂ ਤਾਂ ਲੰਬੇ ਅਰਸੇ ਤੋਂ delhi ਬੈਠਦੇ ਹੋ, ਬੜੇ ਵੱਡੇ ਵੱਡੇ ਨੇਤਾ ਹਰ ਪਾਰਟੀ ਤੋਂ bjp ਜੁਆਇਨ ਕਰ ਰਹੇ ਨੇ, ਕਦੀ ਤੁਹਾਡਾ ਮੂਡ ਨਹੀਂ ਕੀਤਾ ਜਾਂ ਤੁਹਾਨੂੰ ਆਫਰ ਨਹੀਂ ਆਈ?
ਮੈਂ ਕਦੀ ਪਾਰਟੀ ਨਹੀਂ ਚੇਂਜ ਕਰਦਾ, ਮੈਂ ਮਜ਼ਾਕ ਹਮੇਸ਼ਾ ਕਰਨਾ, ਮੈਂ ਦੋ ਚੀਜ਼ਾਂ ਕਦੀ ਚੇਂਜ ਨਹੀਂ ਕਰਾਂਗਾ, ਪਾਰਟੀ ਤੇ ਬੀਵੀ। ਇਸ ਕਰਕੇ ਉਹ ਮੈਨੂੰ ਆਫਰਾਂ ਵਗੈਰਾ,
ਕਿਉਂਕਿ delhi ਵਿੱਚ ਬੈਠ ਕੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਨੁਮਾਇੰਦਾ ਬਣਿਆ ਰਹਿਣਾ।
ਮੈਂ ਮਰਾਂਗਾ ਅਕਾਲੀ, ਮੈਂ ਬੜਾ ਕਲੀਅਰ ਹਾਂ। ਇਸ ਕਰਕੇ ਮੇਰੀ ਨਿੱਜੀ ਗੱਲ ਛੱਡੋ, ਪਾਰਟੀ ਦੀ ਗੱਲ ਕਰਨੇ ਆ, ਪੰਜਾਬ ਦੀ ਗੱਲ ਕਰਨੇ ਆ। ਜੇ ਪੰਜਾਬ ਨੇ ਤਰੱਕੀ ਕਰਨੀ ਹੈ ਤੇ ਪੰਜਾਬ ਨੂੰ ਪੰਜਾਬ ਦੀ ਪਾਰਟੀ ਚਾਹੀਦੀ ਹੈ, ਜਿਹੜਾ ਪੰਜਾਬ ਦੇ ਨਾਲ ਜਿਹਦਾ ਰਿਸ਼ਤਾ ਰਵੇ, ਜਿਹੜੇ ਪੰਜਾਬ ਵਿੱਚ ਬੈਠ ਕੇ ਫੈਸਲੇ ਹੋਣ। ਜਿਹੜੀ delhi ਦੀ ਪਾਰਟੀਆਂ ਫੈਸਲਾ ਕਰ, ਅੱਜ ਤਿੰਨੋਂ ਤੇ ਪਾਰਟੀਆਂ ਤੁਸੀਂ ਵੇਖ ਲਓ, ਉਹ delhi ਤੋਂ ਫੈਸਲੇ ਹੁੰਦੇ ਨੇ। ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਵਿੱਚ ਬੈਠ ਕੇ ਪੰਜਾਬ ਦੇ ਹਿੱਤਾਂ ਦੇ ਬਾਰੇ ਸੋਚਦੀ ਹੈ ਤੇ ਫੈਸਲੇ ਲੈਂਦੀ ਹੈ।
ਤੁਸੀਂ congress ਦੇ ਰਿਵਾਈਵਲ ਨੂੰ ਵੀ ਦੇਖ
ਤੇ ਦੂਜੀ ਗੱਲ ਮੈਂ ਇੱਥੇ ਕਵਾਂਗਾ, ਯਾਦ ਰੱਖਣਾ, ਇਹ ਸੈਮੀ ਫਾਈਨਲ ਹੈ, ਫਾਈਨਲ ਹੋਣਾ ਹੈ ਸਤਾਈ ਵਿੱਚ।
ਹੂੰ ਸਤਾਈ ਚੋਣਾ।
ਇਸ ਵੇਲੇ ਪੋਜੀਸ਼ਨਿੰਗ ਹੋ ਰਹੀ ਹੈ, ਚਾਰੋਂ ਪਾਰਟੀਆਂ ਇਹ ਵੇਖ ਰਹੀਆਂ ਸਾਨੂੰ ਕਿੰਨੇ ਪਰਸੈਂਟ ਵੋਟ ਪਏਗੀ, ਕਿੰਨੀ ਅਸੈਂਬਲੀਆਂ ਵਿੱਚ ਅਸੀਂ ਸਭ ਤੋਂ ਅੱਗੇ ਹਾਂ, ਕਿੰਨੀ ਅਸੈਂਬਲੀਆਂ ਵਿੱਚ ਅਸੀਂ ਨੰਬਰ ਦੋ ਤੇ ਹਾਂ।
ਹੂੰ ਹੂੰ ਬਿਲਕੁਲ ਬਿਲਕੁਲ ਹੂੰ
ਉਹਦੇ ਨਾਲ ਤਿੰਨ ਸਾਲ ਬਾਅਦ ਕੀ ਹੋਏਗਾ ਉਹ ਡਿਟਰਮਿਨ ਹੋਏਗਾ।
ਹੂੰ congress ਦੇ ਰਿਵਾਈਵਲ ਨੂੰ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ? ਹਾਲਾਂਕਿ ਆਮ ਆਦਮੀ ਪਾਰਟੀ congress ਮੋਹਾਲੀ ਤੋਂ ਅੱਗੇ ਚੰਡੀਗੜ੍ਹ ਤੋਂ ਉਹਨਾਂ ਦਾ ਅਲਾਇੰਸ ਸ਼ੁਰੂ ਹੋ ਜਾਂਦਾ ਹੈ, ਪੂਰੇ ਦੇਸ਼ ਭਰ ਦੇ ਵਿੱਚ ਤਾਂ ਉਹਨਾਂ ਦਾ ਅਲਾਇੰਸ ਹੈਗਾ। ਜੇ ਇਹ ਪੋਜੀਸ਼ਨਿੰਗ ਉਹ ਦੇਖਣ congress ਔਰ ਆਮ ਆਦਮੀ ਪਾਰਟੀ, ਕੀ ਇਹ ਵੀ ਇੱਕ ਤੁਹਾਡੇ ਲਈ ਬੜਾ ਵੱਡਾ ਚੈਲੰਜ ਬਾਅਦ ਚੋਂ ਸਤਾਈ ਦੇ ਲਈ ਹੋ ਸਕਦਾ? ਇਹ ਸੈਮੀਫਾਈਨਲ ਦੇ ਵਿੱਚ ਭਾਵੇਂ ਉਹ ਆਮੋ ਸਾਹਮਣੇ ਨੇ, ਪਰ ਜੇ ਫਿਰ ਇਕੱਠੇ ਲੜਦੇ ਨੇ ਪੰਜਾਬ ਦੇ ਵਿੱਚ ਵੀ।
ਇਹ ਅਲਾਇੰਸ ਬੜਾ ਟੈਂਪਰੇਰੀ ਅਲਾਇੰਸ ਹੈ ਐਂਡ ਇਹ ਅਲਾਇੰਸ ਕਰਵਾਇਆ ਗਿਆ ਹੈ ਈਡੀ ਨੇ।
ਈਡੀ ਦੇ ਡਰ ਤੋਂ ਦੋਨੋਂ ਡਰੇ ਹੋਏ ਨੇ, ਇਸ ਕਰਕੇ ਅਲਾਇੰਸ ਹੋਇਆ ਹੋਇਆ ਹੈ।
ਹੂੰ
ਦੋ ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਸਰੈਂਡਰ ਕਰਨਾ ਪੈਣਾ, ਉਹਦੇ ਬਾਅਦ ਕੋਰਟ ਕਚਹਿਰੀ ਕੀ ਫੈਸਲਾ ਲੈਂਦੀ ਹੈ, ਉਹ ਲੰਬੀ ਗੱਲ ਹੈ।
ਹੂੰ
ਇਸ ਕਰਕੇ ਇਹ ਬੜਾ ਟੈਂਪਰੇਰੀ ਅਲਾਇੰਸ ਹੈ। ਅਸੈਂਬਲੀ ਵਿੱਚ ਅਲਾਇੰਸ ਨਹੀਂ ਉਹਨਾਂ ਦਾ ਰਹਿ ਸਕਦਾ, ਇਸ ਲਈ punjab ਵਿੱਚ ਅਲਾਇੰਸ ਨਹੀਂ ਹੋਇਆ।
ਹੂੰ
ਤੇ ਮੈਂ ਬਾਹਰ ਫਿਰ ਉੱਥੇ ਆ ਰਿਹਾ ਜਿੱਥੋਂ ਗੱਲ ਸ਼ੁਰੂ ਹੋਈ ਸੀ। ਇਹ ਸੈਮੀਫਾਈਨਲ ਹੈ, ਇਸ ਵਿੱਚ ਲੋਕਾਂ ਨੂੰ ਸਮਝ ਆ ਜਾਏਗੀ। ਸਾਨੂੰ ਪੂਰਾ ਯਕੀਨ ਹੈ ਕਿ ਜਿਹੜਾ ਟ੍ਰੈਡੀਸ਼ਨਲ ਅਕਾਲੀ ਵੋਟ ਸੀ, ਜਿਹੜਾ ਸਾਡਾ ਪਰਸੈਂਟੇਜ ਸੀ, ਉਹ ਸਾਡੇ ਕੋਲ ਵਾਪਸ ਆਏਗਾ। ਉਸ ਤੋਂ ਇੱਕ ਅੱਧ ਪਰਸੈਂਟ ਜ਼ਿਆਦਾ ਹੀ ਹੋਏਗਾ, ਘੱਟ ਨਹੀਂ ਹੋਏਗਾ।
ਹੂੰ ਗੁਜਰਾਲ ਸਾਹਿਬ, ਜੇ ਤੁਸੀਂ ਦਾਅਵਾ ਕਰ ਰਹੇ ਹੋ ਕਿ ਸੱਤ ਸੀਟਾਂ ਆਉਂਦੀਆਂ ਨੇ, ਛੇ ਪੰਜ ਛੇ ਸੱਤ ਸੀਟਾਂ ਆਉਂਦੀਆਂ ਨੇ, ਤੇ ਕੀ ਫਿਰ ਅਕਾਲੀ ਦਲ ਦੁਬਾਰਾ ਇਕੱਲਾ ਹੀ ਰਹੇਗਾ ਜਾਂ ਫਿਰ ਐਨਡੀਏ ਦਾ ਹਿੱਸਾ ਦੁਬਾਰਾ ਬਣ ਸਕਦਾ ਉਸ ਤੋਂ ਬਾਅਦ?
ਜ਼ਰੂਰ ਬਣ ਸਕਦਾ ਹੈ, ਜ਼ਰੂਰ ਬਣ ਸਕਦਾ ਹੈ, ਪ੍ਰੋਵਾਈਡਡ ਸਭ ਤੋਂ ਕੰਡੀਸ਼ਨਲ ਹੈ, ਸਿਧਾਂਤਿਕ ਹੈ। ਅਸੀਂ ਅਨਕੰਡੀਸ਼ਨਲ ਰਿਸ਼ਤਾ ਨਹੀਂ ਕਦੀ ਕਰਾਂਗੇ। ਅਸੀਂ ਕਿਸਾਨਾਂ ਦੀ ਪਾਰਟੀ ਹਾਂ, ਕਿਸਾਨਾਂ ਦੇ ਹੱਕਾਂ ਲਈ ਹਮੇਸ਼ਾ ਲੜਾਂਗੇ ਤੇ ਜੇ ਕਿਸਾਨਾਂ ਨੂੰ ਇਨਸਾਫ ਮਿਲੇਗਾ, ਜੇ ਕੱਲ bjp ਤੇ ਆਰਐਸਐਸ ਸਿੱਖਾਂ ਦੇ ਰਿਲੀਜੀਅਸ ਅਫੇਅਰਸ ਵਿੱਚ ਦਖਲਅੰਦਾਜ਼ੀ ਬੰਦ ਕਰੇਗੀ ਤਾਂ ਹੋ ਸਕਦਾ, ਜ਼ਰੂਰ ਹੋ ਸਕਦਾ।
ਹੂੰ
ਉਹ ਭਾਵੇਂ punjab ਲਈ ਦੇ ਹਿੱਤ ਵਿੱਚ ਹੀ ਹੋਵੇ, ਲੇਕਿਨ ਕਦੀ ਅਨਕੰਡੀਸ਼ਨਲ ਸਰੈਂਡਰ ਅਸੀਂ ਨਹੀਂ ਕਰਾਂਗੇ। ਗੁ ਅਸੀਂ ਗੁਰੂਆਂ ਦੀ ਫਿਲਾਸਫੀ ਵਿੱਚ ਬਿਲੀਵ ਕਰਦੇ ਹਾਂ। ਸਾਨੂੰ ਇੰਸਪੀਰੇਸ਼ਨ ਮਿਲਦੀ ਹੈ ਗੁਰੂਆਂ ਤੋਂ।
ਹੂੰ
ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਬੱਚੇ ਆਪਣੇ ਕੁਰਬਾਨ ਕਰਤੇ, ਲੜਦੇ ਰਹੇ ਨਾ, ਕੋਈ ਗੱਲ ਨਹੀਂ, ਅਸੀਂ ਲੜਾਂਗੇ, ਲੇਕਿਨ ਸਰੈਂਡਰ ਨਹੀਂ ਕਰਾਂਗੇ ਅਨਕੰਡੀਸ਼ਨਲੀ।
ਹੂੰ
ਇਹ ਗੱਲ ਬੜੀ ਸਾਫ਼ ਹੈ।
ਬਿਲਕੁਲ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ। ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Naresh Gujral, ਜੋ ਦਾਅਵਾ ਕਰ ਰਹੇ ਨੇ ਕਿ punjab ਦੀ ਬਿਹਤਰੀ ਦੇ ਲਈ ਔਰ ਹਿੰਦੂ ਸਿੱਖ ਭਾਈਚਾਰੇ ਦੇ ਕਾਇਮ ਰੱਖਣ ਲਈ ਵੀ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇੱਕੋ ਇੱਕ ਪਾਰਟੀ ਹੈ ਔਰ ਇਸ ਚੋਣਾਂ ਦੇ ਵਿੱਚ ਸੈਮੀਫਾਈਨਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ punjab ਦੇ ਲੋਕਾਂ ਨੂੰ ਜ਼ਰੂਰ ਹੈਰਾਨ ਕਰੇਗੀ, ਕਿਉਂਕਿ ਲੋਕਾਂ ਦਾ ਫਤਵਾ ਅਕਾਲੀ ਦਲ ਨੂੰ ਮਿਲਣ ਜਾ ਰਿਹਾ। ਦੇਖਦੇ ਰਹੋ Dainik Savera ਟੀਵੀ।